ਕਿ ਤੁਸੀਂ ਘਰੇ ਆ ਕੇ ਲੱਗ ਜਾ ਘਰੇ ਆ ਕੇ ਜਵਾਬ ਲੈ ਲੈ ਕਰੋ ਮੈਥੋਂ ਜ ਕੋਈ ਲੈਣਾ ਹੀ ਆ ਝੂੰਕੀਓ ਤਮਾਦ ਸੀ ਵੀ ਪੈਸੇ ਫੜਲਾ ਸਮਾਜ ਸੇਵੀਆ ਦਾ 50 ਰੱਖੇ ਤੁਸੀਂ ਮੁੰਡੇ ਨਾਲ ਘੁੰਮਣ ਨੂੰ ਬਣ ਕੇ ਸਮਾਜ ਸੇਵੀ ਮੈਂ ਟਰੈਵਲ ਐਂਡਰ ਤੋਂ ਪੈਸੇ ਕਢਾਣਾ ਤੇ ਇਹਦੇ ਘਰੇ ਧਰਨਾ ਲਾ ਕੇ 50 ਮੁੰਡੇ ਲੈ ਕੇ ਆਣੇ ਹੋਰ ਸੋਚੋ ਯਾਰ ਬੇਵਕੂਫ ਪੰਜਾਬੀਓ ਜਿਹੜੇ 50 50 ਮੁੰਡੇ ਉਹਨਾਂ ਨਾਲ ਘੁੰਮਦੇ ਆ ਪੰਜਾਬ 'ਚ ਕਾਰਾਂ ਲੈ ਕੇ ਘੁੰਮਦੇ ਆ ਤਾਂ ਪੈਟਰੋਲ ਦਾ ਖਰਚਾ ਕਿੱਥੋਂ ਆਂਦਾ ਠੀਕ ਆ ਬੋਲਣ ਦਾ ਹਰ ਇੱਕ ਦਾ ਅਧਿਕਾਰ ਆ ਬੋਲਣਾ ਚਾਹੀਦਾ ਤੇ ਪਰ ਗੱਲ ਇਹ ਆ ਵੀ ਸਾਡੇ ਨਾਲ 50 ਮੁੰਡੇ ਨਹੀਂ ਹੁੰਦੇ ਤੂੰ ਬਹੁਤ ਭਲੇਖੇ ਦੇ ਵਿੱਚ ਆ ਸਾਡੇ ਨਾਲ ਤਾਂ ਹਜ਼ਾਰਾਂ ਦੇ ਵਿੱਚ ਮੁੰਡੇ ਹੁੰਦੇ ਨੇਗੇ ਪੰਜਾਬ ਮੁੰਡੇ ਮੁੰਡਿਆਂ ਦੇ ਸਾਡੇ ਨਾਲ ਹਜ਼ਾਰਾਂ ਦੇ ਵਿੱਚ ਨੌਜਵਾਨ ਹੁੰਦੇ ਨੇ ਜਦੋਂ ਅਸੀਂ ਤੁਰਦੇ ਹੁੰਨੇ ਆ ਗੱਡੀਆਂ ਸਾਡੇ ਨਾਲ ਬਹੁਤ ਹੋ ਜਾਂਦੇ ਨੇ ਜਿੰਨੇ ਮਰਜ਼ੀ ਸੀ ਇਕੱਠੀਆਂ ਕਰ ਲਈਏ ਉਹ ਕੋੜਦਨਿਆਂ ਦੇ ਵਿੱਚ ਵੀ ਤੁਸੀਂ ਦੇਖ ਲਈ ਮੇਰਾ ਰਿਕਾਰਡ ਕੱਢ ਕੇ ਕਿ 2.5 ਲੱਖ ਬੰਦਾ ਮੇਰੇ ਖਾਤਰ ਪਹੁੰਚ ਗਿਆ ਸੀਗਾ ਇਹ ਬੋਲਣ ਦਾ ਅਧਿਕਾਰ ਆ ਪਰ ਗੱਲ ਇਹ ਆ ਵੀ ਜਿਹੜੀ ਇਹ ਗੱਲ ਬੋਲ ਰਿਹਾ ਇੱਥੇ ਮੇਰੇ ਕੋਲ ਘਰੇ ਆ ਕੇ ਗੱਲ ਬੋਲ ਲੈ ਇਹ ਬੰਦਾ ਮੈਂ ਹਰ ਇੱਕ ਬੁੱਧਵਾਰ ਨੂੰ ਘਰ ਹੀ ਹੁੰਨਾ ਮੇਰੇ ਸਾਹਮਣੇ ਆ ਕੇ ਗੱਲ ਬੋਲ ਮੈਂ ਇੱਕ ਗੱਲ ਕਹਿਣਾ ਚਾਹਣਾ ਜਿਹੜੇ ਮੈਂ ਰਾਜਨੀਤਿਕ ਲੀਡਰਾਂ ਦੇ ਖਿਲਾਫ ਬੋਲਦਾ ਮੈਂ ਕਹਿੰਦਾ ਮੇਰਾ ਸਾਹਮਣੇ ਬੈਠ ਕੇ ਜਵਾਬ ਦੇਣਾ ਪਰ ਇਹਨੂੰ ਵੀ ਚੈਲੰਜ ਆ ਵੀ ਘਰੇ ਆ ਕੇ ਗੱਲ ਬੋਲੋ ਯਾਰ ਅਸੀਂ ਇੱਕ ਦੂਸਰੀ ਗੱਲ ਕੋਈ ਵੀ ਏਜੰਟ ਕੋਈ ਬੰਦਾ ਮੈਂ ਹਰ ਵੀਡੀਓ ਦੇ ਵਿੱਚ ਇਹ ਚੀਜ਼ ਕਹਿਣਾ ਹੁੰਦਾ ਕਿ ਯਾਰ ਤੁਸੀਂ ਸਾਬਤਤਾ ਕਰੋ ਅਸੀਂ ਨਾ ਹਰੇਕ ਦਾ ਐਂ ਝੁੱਗਾ ਪਾਡਾਂਗੇ ਚੋਰ ਨੇ ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ ਠੱਗਿਆ ਜਿਨ੍ਹਾਂ ਨੇ ਨੌਜਵਾਨਾਂ ਨਾਲ ਨੌਜਵਾਨਾਂ ਦੇ ਠੀਕਾ ਘਰਾਂ ਦੇ ਵਿੱਚ ਬੈਣ ਪਵਾਤੇ ਮਾਂ ਪਿਓ ਮਰ ਗਏ ਅਸੀਂ ਤਾਂ ਉਹਨਾਂ ਨਾਲ ਐਵੇਂ ਹੀ ਕਰਾਂਗੇ ਤੂੰ ਭਰਾਵਾ ਕਿਹੜੀ ਪਾਰਟੀ ਦਾ ਕਿਹੜੀ ਧਰਦਾ ਕੀਆਂ ਤੋਂ ਕਮੈਂਟਾਂ ਦੇ ਵਿੱਚ ਮੈਂ ਜਦੋਂ ਅਕਸਰ ਹੀ ਪੜ੍ਹਦਾ ਨਾ ਕਮੈਂਟਾਂ ਦੇ ਵਿੱਚ ਪਤਾ ਕੀ ਹੁੰਦਾ ਕੁਝ ਕਿ ਥੱਲੇ ਹੁਣ ਜੇ ਮੈਂ 300 ਕਮੈਂਟ ਕਰਿਆ ਪਿਆ ਇਹਦੇ ਵਿੱਚ ਨਾ ਇਹਦੇ ਵਿੱਚ 2 250 ਕਮੈਂਟ ਆਪਣੇ ਪੱਖ ਦਾ 40 50 ਕਮੈਂਟਾਂ ਦੇ ਵਿੱਚ ਹੁੰਦੇ ਨੇਗੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਘਰੇ ਆ ਕੇ ਲੱਗ ਜਾ ਘਰੇ ਆ ਕੇ ਜਵਾਬ ਲੈ ਲੈ ਕਰੋ ਮੈਥੋਂ ਜੇ ਕੋਈ ਲੈਣਾ ਹੀ ਆ ਇਸ ਕਰਕੇ ਸਾਡੀ ਜਿਹੜੀ ਲੜਾਈ ਆ ਹੱਕ ਸੱਚ ਦੀ ਲੜਾਈ ਆ ਗੱਡੀਆਂ ਨੇ ਵੀ ਤੇਲ ਕਿੱਥੋਂ ਪੈਂਦਾ ਕੀ ਪੈਂਦਾ ਉਹਦਾ ਵੀ ਮੈਂ ਸਾਰਾ ਕੁਝ ਹਸਾਬ-ਕਿਤਾਬ ਦੇ ਦੂੰਗਾ ਜਦੋਂ ਮਰਜ਼ੀ ਮੇਰੇ ਕੋਲੇ ਘਰੇ ਆ ਜਾ ਕਰੋ ਥੋਡੀ ਤੇ ਮਿਰਚਾਂ ਵੀ ਲੱਗ ਜਾਂਦੇ ਨੇ ਬੈਠੇ ਬੈਠੇ ਨੇ ਬਾਧੂ ਉਹ ਚੀਜ਼ ਦਾ ਮੈਨੂੰ ਬਹੁਤ ਦੁੱਖ ਹੁੰਦਾ ਕਰਨਾ ਤੁਸੀਂ ਕੱਖ ਹੈ ਨਹੀਂ ਤੁਸੀਂ ਕੀ ਕੀਤਾ ਤੁਸੀਂ ਇਹ ਚੀਜ਼ ਦੱਸੋ ਮੈਂ ਤਾਂ ਅਕਸਰ ਹੀ ਮੈਂ ਲੋਕ ਪੁੱਛਦੇ ਨੇ ਸਾਡੇ ਤਾਂ ਜਿਹੜੀ ਲੜਾਈ ਆ ਅਸੀਂ ਤਾਂ ਲੜਾਈ ਲੜ ਰਹੇ ਹਾਂ ਅਸੀਂ ਤਾਂ ਕਰਕੇ ਦਿਖਾਇਆ ਕੁਝ ਕਹਿੰਦੇ ਘੌਂਦੇ ਏਜੰਟਾਂ ਨੂੰ ਮਹਾਲੀ ਦੇ ਵਿੱਚ ਰਧਰਾਕਸ਼ ਗਰੁੱਪ ਕਹਿੰਦਾ ਘੌਂ ਉਹਨਾਂ ਨੂੰ ਜੇਲ੍ਹ ਦੇ ਵਿੱਚ ਬਠਿੰਡੇ ਦੇ ਵਿੱਚ ਜਲੰਧਰ ਦੇ ਵਿੱਚ ਇਹਨੇ ਕਾ ਯੰਟਾ ਨੂੰ ਅੰਦਰ ਸਿਰਦਾ ਜਿਹੜੀ ਅਸੀਂ ਲੜਾਈ ਲੜੀਏ ਨਾ ਅੱਜ ਉਸ ਲੜਾਈ ਨੂੰ ਚੰਗੇ ਲੋਕ ਇਹ ਚੀਜ਼ ਮੰਨਦੇ ਵੀ ਨੇ ਵੀ ਭਾਣੇ ਦੀ ਲੜਾਈ ਲੜਨ ਨਾਲ ਪੰਜਾਬ ਦੇ ਵਿੱਚ ਸੁਧਾਰ ਆਇਆ ਇੱਕ ਅਲੱਗ 에ਜੰਟ ਪੰਜਾਬ ਦੇ ਵਿੱਚ ਬੈਠਾ ਸੀ ਅੱਜ ਥਰ-ਥਰ ਕੰਮ ਦੇ ਨੇਗੇ ਤਾਂ ਹੀ ਸਾਡੇ ਵੱਡੇ ਭਰਾ ਦਲਜੀਤ ਦਸਾਂਝ ਵਰਗੇ ਸਾਡੇ ਵੱਡੇ-ਵੱਡੇ ਸੇਚਾ ਦਾ ਨਾਮ ਬੋਲਦੇ ਨੇ ਜੇ ਕੋਈ ਗੱਲ ਆ ਤਾਂ ਹੀ ਜਿਹੜਾ ਅਕਸਰ ਇਹ ਚੀਜ਼ ਹੁੰਦੀ ਆ ਜੇ ਕੋਈ ਲੜਾਈ ਲੜੀ ਆ ਉਸ ਪਰਮਾਤਮਾ ਨੂੰ ਅਸੀਂ ਲੇਖਾ ਦੇਣਾ ਠੀਕ ਹੈ ਥੋਡੇ ਵਰਗਿਆਂ ਦੇ ਲੱਤਾਂ ਖਿੱਚਣੇ ਨਾ ਥੋਡੇ ਵਰਗਿਆਂ ਦੇ ਲੱਤਾਂ ਖਿੱਚਣ ਨਾਲ ਅਸੀਂ ਸਮਾਜ ਦਾ ਕੰਮ ਕਰਨੋਂ ਨਹੀਂ ਰੁਕਾਂਗੇ ਤੁਸੀਂ ਵੀ ਸਾਡੇ ਬਰਾਬਰ ਕੰਮ ਕਰੋ ਯਾਰ ਸਮਾਜ ਦਾ ਲੋਕਾਂ ਦਾ ਕੰਮ ਕਰੋ ਆਹ ਖੜੀ ਆ ਬਾਰ ਚ ਗੱਡੀ ਆ ਇੱਕ ਆ ਬਾਈ ਆਇਆ ਸਮਾਨ ਦੀ ਭੜੀ ਭਰੀ ਇੱਕ ਮੈਂ ਉਹ ਵੀ ਚੀਜ਼ ਦਿਖਾਦਾ ਆ ਜਾ ਮੜੀ ਦੀ ਗੱਡੀ ਭਰੀ ਆਹ ਖੜੀ ਆ ਉਹਦੇ ਘਰੇ ਭੇਜ ਰਹੇ ਹਾਂ ਢੂਰ ਕੋਟ ਦੇ ਵਿੱਚ ਜਾ ਕੇ ਪਤਾ ਕਰ ਲਿਓ ਵੀ ਅਸੀਂ ਚਲੋ ਨਾਉ ਨਹੀਂ ਕਿਸੇ ਧੀ ਪਰਿਵਾਰ ਦਾ ਲੈਣੇ ਹੁੰਦੇ ਉਹਦੇ ਪਰਿਵਾਰ ਦੇ ਘਰੇ ਨਾਉ ਚੀਜ਼ਾਂ ਨੇ ਤੁਸੀਂ ਵੀ ਸਾਡੇ ਪਰ ਆਪਣਾ ਕੰਮ ਕਰੋ ਕਰੋ ਅਸੀਂ ਕਿਦੋਂ ਕਹਿੰਦੇ ਕੰਮ ਕਰੋ ਐਵੇਂ ਮਜ਼ਦੂਰਾਂ ਦੇ ਸਾਡੇ ਭਰਾਵਾਂ ਦੀ ਬਾਹ ਫੜੋ ਕਿਸਾਨਾਂ ਦੀ ਬਾਹ ਫੜੋ ਕਰੋ ਭੈਣ ਚੋ ਤੇ ਲਾ ਕੇ ਕੁਰਸੀ ਝੌਂਕੀ ਹੁੰਦੇ ਤਮਾਸ਼ੀ ਵੀ ਬੈਣ ਫੜਲਾ ਸਮਾਜ ਸੇਵੀਆਂ ਦਾ ਧੰਨਵਾਦ